ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ? ਵੀਰੋ, ਇੱਕ ਐਸਐਚਓ ਦਾ ਬਿਆਨ ਆਇਆ ਵੈ ਸਾਹਮਣੇ, ਜਿਸ ਨੇ ਪੂਰੇ ਪੰਜਾਬ ਦੇ ਵਿੱਚ ਥਰਥੱਲੀ ਮਚਾ ਕੇ ਰੱਖ ਦਿੱਤੀ ਹੈ। ਪੰਜਾਬ ਦੇ ਇਕ ਲੱਖ ਨੌਜਵਾਨ ਦੀ ਜਾਨ ਨੂੰ ਹੈ ਖਤਰਾ। ਕਿਹਦੇ ਕੋਲ ਖਤਰਾ ਵੈ, ਕਿਉਂ ਖਤਰਾ ਵੈ? ਵੀਰੋ, ਪੂਰੀ ਤਫਸੀਲ ਅਸੀਂ ਅੱਜ ਦੀ ਵੀਡੀਓ 'ਚ ਜਾਣਾਂਗੇ। ਸੋ ਚੱਲ ਕੇ ਵੀਡੀਓ ਦੇਖਣੇ ਤੇ ਇਸ ਦੇ ਬਾਰੇ ਜਾਣਦੇ ਹਾਂ।
ਬਹੁਤ ਵੱਡੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਤੁਹਾਡੇ ਨਾਲ, ਜਿਹੜਾ ਕਿ ਪੰਜਾਬ ਭਰ ਦੇ ਲੋਕਾਂ ਦੇ ਪੈਰਾਂ ਥੱਲੇ ਜ਼ਮੀਨ ਹਿਲਾ ਦਿੱਤੀ ਹੈ।
ਹੂੰ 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 ਹੂੰ
ਇਸ ਖਬਰ ਨੇ ਪੂਰੇ ਪੰਜਾਬ ਭਰ ਦੇ ਵਿੱਚ ਤਹਿਲਕਾ ਮਚਾ ਦਿੱਤਾ ਹੈ।
ਹੂੰ ਹੂੰ ਹੂੰ
ਯਾਨੀ ਇੱਕ ਲੱਖ ਮੁੰਡਾ ਪੰਜਾਬ ਦਾ ਮਾਰਨਾ ਕੌਣ ਚਾਹੁੰਦਾ ਹੈ ਔਰ ਇਹਦੇ ਪਿੱਛੇ ਦੀ ਕਹਾਣੀ ਕੀ ਹੈ ਔਰ ਇਹਦਾ ਪਰਦਾ ਵੀ ਫਾਸ਼ ਹੋ ਗਿਆ।
ਹੂੰ
ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਪੂਰੇ ਪੰਜਾਬ ਦੇ ਲੋਕਾਂ ਦੇ ਦਿਲਾਂ ਦੇ ਵਿੱਚ ਇਸ ਖਬਰ ਨੇ ਇੱਕ ਡਰ ਦਾ ਮਾਹੌਲ ਬਣਾ ਦਿੱਤਾ ਹੈ। ਯਾਨੀ ਉੱਨੀ ਸੌ ਅੱਸੀ ਦੇ ਦਹਾਕੇ ਦੇ ਵਿੱਚ ਜਿਸ ਤਰ੍ਹਾਂ ਪੰਜਾਬ ਪੁਲਿਸ ਸਟੇਟ ਬਣ ਚੁੱਕਿਆ ਸੀ, ਕਿ ਵਾਕਈ ਉਹ ਫੇਰ ਤੋਂ ਦੁਹਰਾਇਆ ਜਾਊਗਾ?
ਹੂੰ
ਕਿਉਂਕਿ ਇਸ ਖਬਰ ਦੇ ਨਾਲ ਕੜੀ ਦਰ ਕੜੀ ਕਿਵੇਂ ਜੁੜੀ ਹੈ ਔਰ ਮਾਮਲਾ ਇਹ ਨਿਕਲ ਕੇ ਸਾਹਮਣੇ ਆ ਗਿਆ ਇੱਕ ਅਫਸਰ ਦੁਆਰਾ, ਯਾਨੀ ਉਹਦੇ ਭਰਾ ਨੂੰ ਵੀ ਵੱਢ ਵੱਢ ਕੇ ਮਾਰਿਆ ਗਿਆ ਸੀ ਔਰ ਉਸਨੇ ਅੱਜ ਖੁਲਾਸੇ ਕਰ ਦਿੱਤੇ ਸਬੂਤਾਂ ਦੇ ਆਧਾਰ ਤੇ।
ਓਏ ਹੋਏ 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 ਹੋਏ।
ਔਰ ਇਹ ਖਬਰ ਕਿਹਨੇ ਫੈਲਾਈ ਹੈ? ਇਸ ਅਫਸਰ ਨੂੰ ਇੱਕ ਪੱਤਰਕਾਰ ਮਿਲਿਆ। ਉਸ ਪੱਤਰਕਾਰ ਨੇ ਇਹ ਗੱਲ ਕਹੀ, ਕਹਿੰਦਾ ਭਾਈ ਇੱਕ ਥਾਣੇਦਾਰ ਦਾ ਬਿਆਨ ਹੈ।
ਹੂੰ
ਕਹਿੰਦਾ ਥਾਣੇਦਾਰ ਮੈਨੂੰ ਕਹਿੰਦਾ ਪੱਤਰਕਾਰ ਨੂੰ, ਕਹਿੰਦਾ ਸਾਨੂੰ ਵੱਡੇ ਵੱਡੇ ਕੱਦਾਂ ਵਾਲੇ ਮੁੰਡੇ ਚਾਹੀਦੇ ਆ ਨੌਜਵਾਨ, ਅਸੀਂ ਇੱਕ ਲੱਖ ਬੰਦਾ ਸਾਨੂੰ ਪੰਜਾਬ ਦਾ ਹੁਣ ਮਾਰਨਾ ਪੈਣਾ।
ਓਏ ਹੋਏ ਹੋਏ ਹੋਏ।
ਆਖਰ ਵਜ੍ਹਾ ਕੀ ਹੈ, ਕੌਣ ਆ ਟਾਰਗੇਟ ਤੇ? ਇਸ ਗੱਲ ਨੂੰ ਪੰਜਾਬ ਦੇ ਲੋਕ ਜਾਣਨਾ ਚਾਹੁੰਦੇ ਨੇ, ਕਿਉਂਕਿ ਜਦੋਂ ਦੀ ਇਹ ਖਬਰ ਮੀਡੀਆ ਦੇ ਵਿੱਚ ਆਈ ਹੈ ਨਾ, ਇਸ ਖਬਰ ਨੇ ਪੂਰੇ ਪੰਜਾਬ ਨੂੰ ਦਹਿਲਾ ਕੇ ਰੱਖ ਦਿੱਤਾ ਹੈ ਔਰ ਸੁਣ ਕੇ ਤੁਹਾਡੇ ਵੀ ਪੈਰਾਂ ਥੱਲੇ ਜ਼ਮੀਨ ਹਿੱਲ ਜਾਊਗੀ ਕਿ ਆਖਰ ਇਸ ਅਫਸਰ ਨੇ ਖੁਲਾਸੇ ਕਿਵੇਂ ਕੀਤੇ ਨੇ।
ਹੂੰ
ਦਰਅਸਲ ਦੇ ਵਿੱਚ ਇਹ ਮਾਮਲਾ ਕੋਈ ਨਵਾਂ ਨਹੀਂ ਹੈ, ਇਹ ਮਾਮਲਾ ਬੜਾ ਪੁਰਾਣਾ ਹੈ ਔਰ ਉਹ ਡਿਟੇਲ ਇਕੱਤੀ ਸਾਲਾਂ ਦੀ ਕੱਢ ਕੇ ਇਕੱਠੀ ਕਰੀ ਫਿਰਦਾ, ਜਿਹੜਾ ਕਿ ਅਫਸਰ ਦਾ ਮੈਂ ਤੁਹਾਨੂੰ ਬਿਆਨ ਸੁਣਾਉਣ ਜਾ ਰਿਹਾ।
ਹੂੰ
ਔਰ ਦੂਜੇ ਪਾਸੇ ਤਾਜ਼ਾ ਖਬਰ ਸਾਡੇ ਹੀ ਪੰਜਾਬ ਦੇ ਲੀਡਰਾਂ ਵੱਲੋਂ ਕਿਵੇਂ ਫੈਲੀ ਹੈ, ਉਹਨਾਂ ਦਾ ਇੱਕ ਬਿਆਨ ਆਇਆ ਸੋਸ਼ਲ ਮੀਡੀਆ ਦੇ ਉੱਤੇ, ਜਿਹਨੇ ਇਸ ਕੜੀ ਦੇ ਨਾਲ ਕੜੀ ਜੋੜ ਦਿੱਤੀ ਹੈ ਔਰ ਦੂਜੇ ਪਾਸੇ ਖੁਲਾਸੇ ਬਹੁਤ ਵੱਡੇ ਹੋ ਰਹੇ ਨੇ। ਇਸ ਖਬਰ ਨੇ ਪੂਰੇ ਪੰਜਾਬ ਭਰ ਦੇ ਲੋਕਾਂ ਦੇ ਤਾਂ ਪੈਰ ਕੱਢੇ ਨੇ, ਪਰ ਇਹਨਾਂ ਗੱਲਾਂ ਦੇ ਨਾਲ ਪੂਰੀ ਸਿਆਸਤ ਵੀ ਪੰਜਾਬ ਦੀ ਹਿੱਲ ਚੁੱਕੀ ਹੈ। ਹੁਣ ਇਸ ਅਫਸਰ ਨੇ ਕੀ ਕਿਹਾ? ਕਹਿੰਦਾ ਮੇਰਾ ਭਰਾ ਵੀ ਵੱਢ ਵੱਢ ਕੇ ਮਾਰਿਆ ਗਿਆ ਔਰ ਮੇਰੀਆਂ ਅੱਖਾਂ ਦੇ ਸਾਹਮਣੇ ਮਾਰਿਆ ਗਿਆ। ਇੱਕ ਪੱਤਰਕਾਰ ਆ ਕੋਈ ਪੰਜਾਬ ਦਾ, ਜਿਹਨੇ ਇਸ ਅਫਸਰ ਨੂੰ ਇਹ ਗੱਲ ਕਹੀ, ਭਾਈ ਇੱਕ ਥਾਣੇਦਾਰ ਦਾ ਬਿਆਨ ਹੈ, ਕਹਿੰਦਾ ਥਾਣੇਦਾਰ ਮੈਨੂੰ ਕਹਿੰਦਾ ਪੱਤਰਕਾਰ ਨੂੰ ਕਿ ਭਾਈ ਮੈਨੂੰ ਵੱਡੇ ਵੱਡੇ ਕੱਦਾਂ ਵਾਲੇ ਬੰਦੇ ਚਾਹੀਦੇ ਆ ਤੇ ਉਹ ਬੰਦਿਆਂ ਨਾਲ ਅਸੀਂ ਇੱਕ ਲੱਖ ਬੰਦਾ, ਯਾਨੀ ਇੱਕ ਲੱਖ ਨੌਜਵਾਨ ਮੁੰਡਾ ਮਾਰਨਾ ਪੈਣਾ।
ਹੂੰ
ਆਖਰ ਦੁਸ਼ਮਣੀ ਕਿਹਦੇ ਨਾਲ ਆ, ਟਾਰਗੇਟ ਤੇ ਹੈ ਕੌਣ ਹੈ, ਇਹ ਵੀ ਮਾਮਲਾ ਸਮਝਣਾ ਜ਼ਰੂਰੀ ਹੈ, ਕਿਉਂਕਿ ਜਦੋਂ ਦੀ ਇਹ ਖਬਰ ਮੀਡੀਆ ਦੇ ਵਿੱਚ ਆਈ, ਇੱਕ ਦੋ ਚੈਨਲਾਂ ਦੇ ਉੱਤੇ ਚੱਲੀ ਹੈ, ਪਰ ਇਸ ਖਬਰ ਨੇ ਧਮਾਲ ਮਚਾ ਦਿੱਤੀ।
ਹੂੰ
ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਐਸਾ ਡਰ ਦਾ ਮਾਹੌਲ ਬਣਾ ਦਿੱਤਾ ਕਿ ਵਾਕਈ ਜਿਹੜਾ ਕਿ ਉੱਨੀ ਸੌ ਅੱਸੀ ਦਾ ਦੌਰ ਰਿਹਾ, ਉਦੋਂ ਕਹਿੰਦੇ ਜੀ ਪੁਲਿਸ ਸਟੇਟ ਬਣ ਚੁੱਕਿਆ ਸੀ ਪੰਜਾਬ।
ਹੂੰ
ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਐਨਕਾਊਂਟਰ ਕੀਤੇ ਗਏ ਪੰਜਾਬ ਦੀ ਪੁਲਿਸ ਦੁਆਰਾ, ਜਿਨ੍ਹਾਂ ਦੇ ਵਿੱਚ ਕੇਪੀਐਸ ਗਿੱਲ ਵੀ ਸ਼ਾਮਲ ਸਨ। ਔਰ ਦੂਜੇ ਪਾਸੇ ਮੁੱਖ ਮੰਤਰੀ ਬੇਅੰਤ ਸਿੰਘ ਵੇਲੇ ਬਹੁਤ ਵੱਡੇ ਪੱਧਰ ਦੇ ਉੱਤੇ ਮਾਰਾਮਾਰੀ ਨੌਜਵਾਨੀ ਦੀ ਚੱਲੀ ਹੈ, ਇਹਦੇ ਵਿੱਚ ਵੀ ਕੋਈ ਦੋ ਰਾਵਾਂ ਨਹੀਂ ਹੈ, ਕਿਉਂਕਿ ਅਕਸਰ ਪੰਜਾਬ ਦੇ ਵਿੱਚ ਇਹ ਕਹਾਵਤਾਂ ਬਣ ਚੁੱਕੀਆਂ ਨੇ ਕਿ ਕੇਪੀਐਸ ਗਿੱਲ ਨੇ ਕਿਵੇਂ ਲੋਕਾਂ ਨੂੰ ਮਾਰਿਆ। ਔਰ ਦੂਜੇ ਪਾਸੇ ਬੇਅੰਤ ਸਿੰਘ ਮੁੱਖ ਮੰਤਰੀ ਪੰਜਾਬ ਦੇ ਰਵਨੀਤ ਬਿੱਟੂ ਦੇ ਬਲਕਿ ਉਹ ਪਿਤਾ ਨੇ, ਪਰ ਰਵਨੀਤ ਬਿੱਟੂ ਦਾ ਇੱਕ ਬਿਆਨ ਆ ਗਿਆ, ਜਿਹੜੇ ਬਿਆਨ ਦੇ ਨਾਲ ਇੱਕ ਤਰਥੱਲੀ ਮੱਚ ਗਈ ਇਸ ਖਬਰਾਂ ਦੇ ਵਿੱਚ।
ਹੂੰ
ਔਰ ਇਸ ਅਫਸਰ ਨੇ ਇਕੱਤੀ ਸਾਲਾਂ ਤੋਂ ਰਿਕਾਰਡ ਇਕੱਠਾ ਕਰਦੇ ਕਰਦੇ ਇਸ ਮਾਮਲੇ ਤੱਕ ਪਹੁੰਚਿਆ ਕਿ ਭਾਈ ਇੱਕ ਲੱਖ ਮੁੰਡਾ ਮਾਰਨ ਦੀਆਂ ਜਿਹੜੀਆਂ ਤਿਆਰੀਆਂ ਹੋ ਰਹੀਆਂ ਸੀ, ਉਹਦਾ ਪਰਦਾਫਾਸ਼ ਕਰ ਦਿੱਤਾ। ਤਾਂ ਹੁਣ ਮੈਂ ਤੁਹਾਨੂੰ ਪਹਿਲਾਂ ਇਸ ਅਫਸਰ ਦਾ ਬਿਆਨ ਸੁਣਾਉਂਗਾ, ਉਸ ਤੋਂ ਬਾਅਦ ਇੱਕ ਐਸੀ ਅਪਡੇਟ ਜਿਹਦੇ ਨਾਲ ਪੂਰੇ ਪੰਜਾਬ ਭਰ ਦੀ ਸਿਆਸਤ ਦੇ ਪੈਰ ਨਿਕਲ ਜਾਣਗੇ। ਸੁਣੋ।
ਮੇਰੇ ਕੋਲ ਅਨਅਫੀਸ਼ੀਅਲੀ ਇੱਕ ਪੱਤਰਕਾਰ ਨੇ ਦੱਸਿਆ ਸੀ ਵੀ ਕੋਈ ਮੈਨੂੰ ਥਾਣੇਦਾਰ ਮਿਲਿਆ, ਉਹ ਸ਼ਰਾਬੀ ਸੀ ਤੇ ਕਹਿੰਦਾ ਮੈਂ ਉਹਨੂੰ ਪੁੱਛ ਲਿਆ, ਉਹ ਕਹਿੰਦਾ ਸਾਨੂੰ ਵੱਡੇ ਵੱਡੇ ਕੱਦਾਂ ਵਾਲੇ ਨੌਜਵਾਨ ਚਾਹੀਦੇ, ਸਾਨੂੰ ਇੱਕ ਲੱਖ ਮੁੰਡਾ ਮਾਰਨਾ ਪੈਣਾ।
ਹੁਣ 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 ਦੀ ਗੱਲ?
ਹੁਣ ਦੀ ਗੱਲ।
ਅੱਛਾ।
ਮੈਂ ਇਹ ਗੱਲ ਜਿਹੜੀ ਆ ਮੈਨੂੰ ਕਿਉਂ ਡਿਸਟਰਬ ਕਰ ਰਹੀ ਆ, ਦਸ ਦਿਨ ਪਹਿਲਾਂ ਮੈਂ ਗੱਲ ਸੁਣੀ, ਕੱਲ ਤੇ ਪਰਸੋਂ ਬਿੱਟੂ ਸਾਹਿਬ ਦਾ ਬਿਆਨ ਆਇਆ, ਕੜੀ ਨਾਲ ਕੜੀ ਜੁੜ ਗਈ। ਕਹਿੰਦੇ ਬੜੀ ਬਾਨਵੇਂ ਦੀ ਬਹਾਦਰ ਪੁਲਿਸ ਸੀ ਆ, ਉਹਨਾਂ ਦਾ ਦਸ ਸਾਲ ਦਾ ਬੇਟਾ ਪਈ ਇਸ ਗੱਲ ਦੇ ਗੁੰਡਿਆਂ ਨੇ ਜਿਪਸੀ ਥੱਲੇ ਦੇ ਕੇ ਮਾਰਿਆ। ਆ ਉਹਨਾਂ ਦੇ ਬੱਚੇ ਦੀ ਫੋਟੋ।
ਇਹ ਲਖਨਪਾਲ ਦਾ ਮੁੰਡਾ ਸੀ।
ਇਹ ਲਖਨਪਾਲ ਦਾ ਬੇਟਾ ਸੀ। ਲਖਨਪਾਲ ਜੀ ਦੀ ਇੰਟਰਵਿਊ ਸੁਣ ਲਿਓ, ਕਹਿੰਦੇ ਮੈਂ ਇੱਕ ਐਸਪੀ ਨੂੰ ਜਾਣਦਾ ਜਿਹੜਾ ਇਧਰੋਂ ਸੂਆ ਮਾਰ ਕੇ ਤੇ ਇਧਰ ਸੂਆ ਕੱਢ ਦਿੰਦਾ ਸੀ। ਬਿੱਟੂ ਸਾਹਿਬ, ਇਹ ਮਾਹੌਲ ਤੁਸੀਂ ਦੁਬਾਰਾ ਲਿਆਉਣਾ ਚਾਹੋਗੇ? ਮੇਰੇ ਬ੍ਰਦਰ ਦੇ ਵੀ ਵੱਢ ਵੱਢ ਕੇ ਟੋਟੇ ਕੀਤੇ ਸੀ, ਮੈਂ ਖੁਦ ਵੇਖ ਕੇ ਆਇਆ।
ਤਾਂ ਸੁਣ ਲਿਆ ਪੰਜਾਬ ਵਾਲੇ, ਇਸ ਅਫਸਰ ਨੇ ਧਮਾਲ ਮਚਾ ਦਿੱਤੀ ਹੈ ਸੋਸ਼ਲ ਮੀਡੀਆ ਦੇ ਉੱਤੇ, ਕਿਉਂਕਿ ਕਈ ਚੈਨਲਾਂ ਦੇ ਉੱਤੇ ਇਹਦੀ ਇੰਟਰਵਿਊ ਚੱਲ ਰਹੀ ਹੈ, ਤੁਸੀਂ ਸੁਣ ਵੀ ਸਕਦੇ ਹੋ। ਪਰ ਸਿਆਸਤ ਦੇ ਵਿੱਚ ਬਹੁਤ ਵੱਡਾ ਭੁਚਾਲ ਆਉਣ ਜਾ ਰਿਹਾ, ਕਿਉਂਕਿ ਇਹਦੇ ਵਿੱਚ ਨਿਸ਼ਾਨਾ ਵੱਡੇ ਸਿਆਸਤਦਾਨਾਂ ਦੇ ਉੱਤੇ ਖਿੱਚ ਦਿੱਤੀ ਤਿਆਰੀ ਇਸ ਅਫਸਰ ਨੇ। ਇੱਕ ਨਾਮ ਰਵਨੀਤ ਬਿੱਟੂ ਦਾ ਆ ਰਿਹਾ, ਜਿਹਦੇ ਬਿਆਨ ਨੇ ਤਰਥੱਲੀ ਮਚਾ ਦਿੱਤੀ। ਇਸ ਅਫਸਰ ਦੇ ਇੱਕ ਹੋਰ ਵੀ ਖੁਲਾਸੇ ਕੀਤੇ ਕਿ ਭਾਈ ਜਿਹੜੇ ਵੀ ਗੈਂਗਸਟਰ ਨੇ, ਜਿੰਨੇ ਵੀ ਨੇ, ਜੇਕਰ ਵਾਕਈ ਕੋਈ ਮੁੱਖ ਧਾਰਾ ਦੇ ਵਿੱਚ ਕੋਈ ਲੋਕਤੰਤਰ ਦੇ ਹਿਸਾਬ ਨਾਲ ਜੇਕਰ ਵਾਪਸੀ ਕਰਨੀ ਚਾਹੁੰਦਾ, ਤਾਂ ਕੀ ਸਾਡੇ ਮੁੱਖ ਮੰਤਰੀ ਜਾਂ ਸਾਡੇ ਮੰਤਰੀ ਜਿਵੇਂ ਕਿ ਰਵਨੀਤ ਬਿੱਟੂ ਇੰਟਰਨੈਸ਼ਨਲ, ਯਾਨੀ ਇੰਟਰਨੈਸ਼ਨਲ ਕਹਿ ਸਕਦੇ ਕਿਉਂਕਿ ਕੇਂਦਰ ਦੇ ਵਿੱਚ ਉਹ ਮੰਤਰੀ ਨੇ ਪੰਜਾਬ ਦੇ, ਵਾਸੀ ਨੇ, ਪਰ ਉਹਨਾਂ ਨੂੰ ਇਹ ਗੱਲ ਸੋਚਣੀ ਵੀ ਚਾਹੀਦੀ ਹੈ ਕਿ ਵਾਕਈ ਜੇਕਰ ਕੋਈ ਐਡੇ ਵੱਡੇ ਅਹੁਦੇ ਦੇ ਉੱਤੇ ਬੈਠਾ ਹੈ ਤਾਂ ਜਿਹੜੇ ਸਾਡੇ ਮੁੰਡੇ ਪੰਜਾਬ ਦੇ ਗੈਂਗਸਟਰ ਬਾਅਦ ਦੇ ਵਿੱਚ ਨੇ, ਪਹਿਲਾਂ ਚੇਤਾਵਨੀ ਆਲਰੇਡੀ ਜਿਹੜਾ ਕਿ ਪੰਜਾਬ ਦੇ ਡੀਜੀਪੀ ਉਹਨਾਂ ਨੇ ਗੌਰਵ ਯਾਦਵ ਸਾਹਿਬ ਨੇ ਦਿੱਤੀ ਹੋਈ ਹੈ ਕਿ ਤੁਸੀਂ ਵਾਪਸੀ ਕਰ ਲਓ, ਨਹੀਂ ਤੁਹਾਡਾ ਅੰਜਾਮ ਬੁਰਾ ਹੋਣਾ। ਪਰ ਅਸੀਂ ਵੀ ਕਹਿੰਦੇ ਹਾਂ, ਗੈਂਗਸਟਰ ਦੀ ਰਾਹ ਦੇ ਉੱਤੇ ਕੋਈ ਤੁਰਨ ਵਾਲਾ ਨੌਜਵਾਨ ਅੱਜ ਤੱਕ ਸਲਾਮਤ ਨਹੀਂ ਬਚਿਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈ। ਜੇਕਰ ਵਾਕਈ ਪੰਜਾਬ ਦੀ ਸਰਕਾਰ ਮੁੱਖ ਧਾਰਾ ਦੇ ਵਿੱਚ ਆਉਣ ਨੂੰ ਕਹਿੰਦੀ ਹੈ ਤਾਂ ਕਿਉਂ ਨਾ ਵਾਪਸੀ ਕਰਨ ਸਾਡੇ ਪੰਜਾਬ ਦੇ ਜਿੰਨੇ ਵੀ ਨੌਜਵਾਨ ਨੇ, ਚਾਹੇ ਉਹ ਵਿਦੇਸ਼ਾਂ ਦੇ ਵਿੱਚ ਨੇ, ਚਾਹੇ ਸਾਡੇ ਪੰਜਾਬ ਦੇ ਹੀ ਵਿੱਚ ਨੇ, ਚਾਹੇ ਕਿਸੇ ਵੀ ਸੂਬੇ ਦੇ ਵਿੱਚ ਨੇ। ਸਾਡੇ ਪੰਜਾਬ ਦੇ ਲੋਕਾਂ ਨੂੰ ਇਹ ਖਾਸ ਅਪੀਲ ਸਾਡੇ ਵੱਲੋਂ ਵੀ ਔਰ ਪੰਜਾਬ ਦੀ ਪੁਲਿਸ ਵੱਲੋਂ ਵੀ ਹੈ। ਪਰ ਜਿਹੜੀ ਖਬਰ ਨੇ ਤਹਿਲਕਾ ਮਚਾਇਆ ਨਾ, ਉਹ ਪੁਲਿਸ ਮੁਲਾਜ਼ਮਾਂ ਦੀ ਭਰਤੀ ਨੂੰ ਲੈ ਕੇ ਹੈ, ਕਿਉਂਕਿ ਭਰਤੀ ਆਲਰੇਡੀ ਪਹਿਲਾਂ ਹੀ ਨੱਬੇ ਹਜ਼ਾਰ ਪੁਲਿਸ ਮੁਲਾਜ਼ਮ ਪੰਜਾਬ ਦੇ ਅੰਦਰ। ਇਸ ਬਿਆਨ ਨੂੰ ਇਸ ਅਫਸਰ ਨੇ ਨਾਲ ਜੋੜ ਕੇ ਕੜੀ ਦਰ ਕੜੀ ਕਹਿੰਦਾ ਅਸੀਂ ਜੋੜ ਰਹੇ ਹਾਂ, ਤਾਂ ਕੀ ਇਹਨਾਂ ਦੇ ਵਿੱਚ ਸੱਚਾਈ ਹੈ? ਔਰ ਜਾਂ ਕੇਂਦਰ ਦੇ ਮੰਤਰੀ ਰਵਨੀਤ ਬਿੱਟੂ ਉਹ ਵੀ ਦੱਸ ਸਕਦੇ ਨੇ, ਕਿਉਂਕਿ ਇਹਨਾਂ ਬਿਆਨਾਂ ਨੂੰ ਜੋੜ ਕੇ ਇਸ ਅਫਸਰ ਨੇ ਖੁਲਾਸੇ ਕੀਤੇ। ਸਾਡੀ ਅਪੀਲ ਸਰਕਾਰ ਨੂੰ ਵੀ ਹੈ, ਜਿੰਨੇ ਵੀ ਗੈਂਗਸਟਰਾਂ ਵਾਲੇ ਰਾਹ ਦੇ ਉੱਤੇ ਤੁਰਨ ਵਾਲੇ ਸਾਡੇ ਨੌਜਵਾਨ, ਉਹਨਾਂ ਨੂੰ ਵੀ ਹੈ ਕਿ ਮੁੱਖ ਧਾਰਾ ਦੇ ਵਿੱਚ ਆਉਣ ਤੇ ਸਾਡੇ ਪੰਜਾਬ ਦੀ ਸਰਕਾਰ ਇਸ ਗੱਲਾਂ ਦੇ ਵਿੱਚ ਤੁਹਾਡੀ ਮਦਦ ਵੀ ਕਰ ਸਕਦੀ ਹੈ, ਕਿਉਂਕਿ ਆਲਰੇਡੀ ਗੌਰਵ ਯਾਦਵ ਡੀਜੀਪੀ ਪੰਜਾਬ ਦੇ, ਉਹਨਾਂ ਨੇ ਇਹ ਗੱਲ ਆਪਣੀ ਸਟੇਟਮੈਂਟ ਦੇ ਵਿੱਚ ਵੀ ਕਹੀ ਹੈ ਕਿ ਤੁਸੀਂ ਵਾਪਸੀ ਕਰ ਲਓ। ਤਾਂ ਤੁਹਾਡਾ ਇਸ ਵਿਸ਼ੇ ਦੇ ਉੱਤੇ ਕੀ ਕਹਿਣਾ, ਕਮੈਂਟ ਜ਼ਰੂਰ ਕਰਿਓ ਔਰ ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਤੁਸੀਂ ਐਸਐਚਓ ਦਾ ਬਿਆਨ ਸੁਣਿਆ, ਜਿਹੜੀ ਕਿ ਦੇਵਾ ਸਿੱਧੂ ਕਹਿ ਰਹੇ ਆ ਕਿ ਵੀਡੀਓ ਬੜੀ ਵਾਇਰਲ ਹੈਗੀ ਹੈ। ਲੋਕਾਂ ਦੇ ਅੰਦਰ ਇੱਕ ਡਰ ਦਾ ਮਾਹੌਲ ਪੈਦਾ ਹੋ ਗਿਆ ਵੈ ਕਿ ਉਹ ਕਹਿ ਰਿਹਾ ਵੈ ਕਿ ਇੱਕ ਲੱਖ ਨੌਜਵਾਨ ਦੀ ਜਾਨ ਨੂੰ ਖਤਰਾ ਵੈ। ਕਿਸ ਤਰ੍ਹਾਂ ਸਿਆਸਤਦਾਨ ਆਪਣੀ ਸਿਆਸਤ ਨੂੰ ਚਮਕਾਉਣ ਦੀ ਖਾਤਰ, ਆਪਣੇ ਆਪ ਨੂੰ ਇਲੈਕਸ਼ਨ ਜਿੱਤਣ ਦੀ ਖਾਤਰ ਕਿਸ ਹੱਦ ਤੱਕ, ਖਤਰਨਾਕ ਹੱਦ ਤੱਕ ਜਾ ਸਕਦੇ ਆ। ਵੀਰੋ, ਅੱਜ ਦੀ ਵੀਡੀਓ ਸੁਣ ਕੇ ਮੈਨੂੰ ਖੁਦ ਬਹੁਤ ਹੈਰਾਨਗੀ ਹੋਈ ਹੈ ਕਿ ਇਸ ਤਰ੍ਹਾਂ ਵੀ ਹੋ ਸਕਦਾ ਹੈ। ਅੱਜ ਦੇ ਦੌਰ ਦੇ ਵਿੱਚ ਵੀ ਐਡਾ ਵੱਡਾ ਪਲਾਨ, ਏਡੀ ਖਤਰਨਾਕ ਸੋਚ ਵੀ ਕੋਈ ਬੰਦਾ ਰੱਖ ਸਕਦਾ ਵਾ। ਵੀਰੋ, ਤੁਹਾਨੂੰ ਕੀ ਲੱਗਦਾ ਵਾ, ਇਹ ਜਿਹੜਾ ਪੁਲਿਸ ਅਫਸਰ ਹੈ, ਇਹਦਾ ਦਿਮਾਗੀ ਤਵਾਜ਼ਨ ਠੀਕ ਹੈ? ਇਹ ਕੋਈ ਪਬਲਿਕ ਸਟੰਟ ਤਾਂ ਨਹੀਂ ਕਰ ਰਿਹਾ? ਇਹ ਖੌਫੋ ਹਰਾਸ ਤਾਂ ਨਹੀਂ ਫੈਲਾ ਰਿਹਾ? ਇਹ ਕੋਈ ਸਿਆਸਤ ਤਾਂ ਨਹੀਂ ਕਰ ਰਿਹਾ, ਜਾਂ ਕਿ ਇਹ ਠੀਕ ਹੈ? ਕਮੈਂਟ ਕਰਕੇ ਵੀਰੋ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਸਾਰਾ ਖਿਆਲ ਰੱਖਣਾ, ਯਾਦ ਰੱਖਣਾ। ਅੱਲਾ ਹਾਫਿਜ਼।